ਮੁੱਖ ਮੰਤਰੀ ਦੇ ਆਪਣੇ ਹਲਕੇ ਧੂਰੀ ਦੀ ਦੌਲਤਪੁਰ ਰੋਡ ਦਾ ਬਹੁਤ ਬੁਰਾ ਹਾਲ ਹੈ, ਜਿਸ ਵਿੱਚ ਡੂੰਘੇ ਡੂੰਘੇ ਖੱਡੇ ਪੈ ਗਏ ਹਨ। ਬਰਸਾਤਾਂ ਦੇ ਦਿਨਾਂ ਵਿੱਚ ਇਹਨਾਂ ਵਿੱਚ ਪਾਣੀ ਭਰ ਜਾਂਦਾ ਹੈ, ਜਿਸ ਵਿੱਚ ਆਉਣ ਜਾਣ ਵਾਲਿਆਂ ਨੂੰ ਕਾਫੀ ਦਿੱਕਤ ਹੁੰਦੀ ਹੈ, ਜਿਸ ਨੂੰ ਲੈ ਕੇ ਮੁਹੱਲਾ ਨਿਵਾਸੀਆਂ ਅਤੇ ਰਾਹਗੀਰਾਂ ਵੱਲੋਂ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਦੱਸ ਦਈਏ ਕਿ ਇੱਥੇ ਇੱਕ ਨਿੱਜੀ ਸਕੂਲ ਵੀ ਹੈ, ਜਿੱਥੇ ਬੱਚਿਆਂ ਨੂੰ ਆਉਣ ਜਾਣ ਵਿੱਚ ਬਹੁਤ ਦਿੱਕਤ ਆਉਂਦੀ ਹੈ। ਦੂਜੇ ਪਾਸੇ ਮੁੱਖ ਮੰਤਰੀ ਧੂਰੀ ਦੇ ਕੈਂਪਸ ਦੇ ਇੰਚਾਰਜ ਦਲਬੀਰ ਸਿੰਘ ਢਿੱਲੋਂ ਦਾ ਕਹਿਣਾ ਹੈ, ਇਸ ਦਾ ਟੈਂਡਰ ਲੱਗ ਗਿਆ ਹੈ, ਦਸ ਪੰਦਰਾਂ ਦਿਨਾਂ ਦੇ ਵਿੱਚ ਇਸ ਦਾ ਕੰਮ ਸ਼ੁਰੂ ਹੋ ਜਾਵੇਗਾ।
ਮੁੱਖ ਮੰਤਰੀ ਦੇ ਹਲਕੇ ਧੂਰੀ ਦੇ ਦੌਲਤਪੁਰ ਰੋਡ ਦਾ ਬੁਰਾ ਹਾਲ ਹੈ। ਦੌਲਤਪੁਰ ਰੋਡ ਤੇ ਰਹਿਣ ਵਾਲੇ ਲੋਕਾਂ ਨੇ ਸਰਕਾਰ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ ਅਤੇ ਨਾਅਰੇਬਾਜ਼ੀ ਕੀਤੀ। ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਤਿੰਨ ਸਾਲਾਂ ਤੋਂ ਸੜਕ ਦਾ ਬੁਰਾ ਹਾਲ ਹੈ। ਸੜਕ ਵਿੱਚ ਵੱਡੇ ਵੱਡੇ ਟੋਏ ਪਏ ਹਨ ਅਤੇ ਬਰਸਾਤ ਦੇ ਦਿਨਾਂ ਵਿੱਚ ਇਹਨਾਂ ਟੋਇਆਂ ਵਿੱਚ ਪਾਣੀ ਜਮ੍ਹਾਂ ਹੋ ਜਾਂਦਾ ਹੈ, ਜਿਸ ਕਰਕੇ ਉਹਨਾਂ ਦਾ ਆਣਾ ਜਾਣਾ ਮੁਸ਼ਕਿਲ ਹੋ ਜਾਂਦਾ ਹੈ। ਲੋਕਾਂ ਦਾ ਕਹਿਣਾ ਹੈ ਕਿ ਉਹ ਕਈ ਵਾਰ ਇਸ ਸੜਕ ਨੂੰ ਬਣਾਉਣ ਦੀ ਮੰਗ ਕਰ ਚੁੱਕੇ ਹਨ, ਪਰ ਕਿਸੇ ਦਾ ਕੋਈ ਧਿਆਨ ਨਹੀਂ ਹੈ। ਉਹਨਾਂ ਕਿਹਾ ਕਿ ਜੇਕਰ ਸਰਕਾਰ ਨੇ ਜਲਦ ਹੀ ਇਸ ਸੜਕ ਨੂੰ ਬਣਾਉਣ ਵੱਲ ਕੋਈ ਧਿਆਨ ਨਾ ਦਿੱਤਾ ਤਾਂ ਉਹ ਆਪਣਾ ਪ੍ਰਦਰਸ਼ਨ ਹੋਰ ਤੇਜ਼ ਕਰਨਗੇ, ਜਿਸ ਦੀ ਜ਼ਿੰਮੇਵਾਰੀ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਹੋਵੇਗੀ।
ਗੱਲ ਨਹੀਂ ਸੁਣਦੇ, ਹਾਏ ਹਾਏ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਡੀਓ ਧੂਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਗੱਲ ਨਹੀਂ ਸੁਣਦੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਹਾਏ ਹਾਏ!
ਪ੍ਰਦਰਸ਼ਨ ਅਸੀਂ ਸੁੱਤੀ ਪਈ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਜਗਾਉਂਦੇ ਆਂ ਵੀ ਭਗਵੰਤ ਮਾਨ ਜੀ ਆਉਂਦੇ ਨੇ, ਗ੍ਰਾਂਟਾਂ ਦੇ ਗੱਫੇ ਦੇ ਕੇ ਤੁਰ ਜਾਂਦੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ। ਆ ਸੂਆ ਪੱਕਾ ਕਰਤਾ, ਕੋਈ ਇਤਰਾਜ਼ ਨਹੀਂ, ਪੁਲ ਬਣਦਾ, ਕੋਈ ਇਤਰਾਜ਼ ਨਹੀਂ, ਪਰ ਇੱਥੇ ਆ ਨਰਕਾਂ ਭਰੀ ਜ਼ਿੰਦਗੀ ਆ ਛੋਟੇ ਛੋਟੇ ਜਵਾਕ ਜਿਉਂ ਰਹੇ ਨੇ। ਤੁਸੀਂ ਤਾਂ ਦੂਜੀਆਂ ਪਾਰਟੀਆਂ ਨੂੰ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਤੇ ਹੂਟਰ ਮਾਰ ਕੇ ਲੰਘ ਜਾਂਦੇ ਉੱਤੋਂ ਦੀ, ਤੁਸੀਂ ਵੀ ਲੰਘ ਜਾਂਦੇ ਹੋ। ਅਸੀਂ ਦੋ ਹਜ਼ਾਰ ਬਾਈ ਚ ਆ ਲੋਕਾਂ ਨੇ ਤਨੋਂ ਮਨੋਂ ਵੀ ਆਮ ਆਦਮੀ ਘਰ ਦਾ ਮੁੰਡਾ ਮੁੱਖ ਮੰਤਰੀ ਬਣੂ, ਸਾਡੀਆਂ ਉਮੀਦਾਂ ਤੇ ਖਰਾ ਉਤਰੂਗਾ, ਪਰ ਉਹ ਗੱਲ ਬਿਲਕੁਲ ਇਹ ਉਹਨਾਂ ਨਾਲੋਂ ਵੀ ਉੱਪਰ ਚਲਿਆ ਗਿਆ ਕੰਮ। ਸਾਡੇ ਕਦੇ ਮੁਹੱਲੇ 'ਚ ਨਹੀਂ ਆਇਆ ਕੋਈ ਇਹਨਾਂ ਦਾ ਬੰਦਾ। ਇੱਥੇ ਆ ਗਏ ਸੀਗੇ, ਜਿਵੇਂ ਮਾਤਾ ਨੇ ਦੱਸਿਆ ਵੀ ਪੈਨਸ਼ਨਾਂ ਜੀਆਂ ਮਾਰ ਕੇ ਤੁਰ ਗਏ। ਹੁਣ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਇਹਦਾ ਟੈਂਡਰ ਹੋ ਗਿਆ ਅਠਾਰਾਂ ਫੁੱਟੀ ਦਾ, ਪਰ ਉਹ ਟੈਂਡਰ ਦਾ ਕੋਈ ਫਾਇਦਾ ਨਹੀਂ ਹੋਣਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਇੱਥੇ ਕੰਕਰੀਟ ਦੀ ਸੜਕ ਬਣਾਈ ਜਾਵੇ, ਜਿਵੇਂ ਮੁਹੱਲਿਆਂ ਦੇ ਵਿੱਚ ਜਿਹੜੇ ਐਮਸੀਆਂ ਦਾ ਜ਼ੋਰ ਹੈਗਾ ਉਹ ਕੰਕਰੀਟ ਦੀਆਂ ਸੜਕਾਂ ਬਣਵਾਈ ਜਾਂਦੇ ਨੇ। ਸਾਡੇ ਮੁਹੱਲੇ ਦਾ ਕੋਈ ਐਮਸੀ ਰੌਲਾ ਨਹੀਂ ਪਾਉਂਦਾ, ਜਿਹੜੇ ਗਾਹਾਂ ਇਹਨਾਂ ਦੇ ਉਮੀਦਵਾਰ ਨੇ ਉਹ ਵੀ ਨਹੀਂ ਰੌਲਾ ਪਾਉਂਦੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜੇ ਕੰਕਰੀਟ ਦਾ ਇੱਥੇ ਨਾ ਕੀਤਾ, ਪਾਣੀ ਦਾ ਪ੍ਰਬੰਧ ਸਾਈਡਾਂ ਤੇ ਨਾ ਕੀਤਾ, ਤਾਂ ਇਹ ਸੜਕ ਅਸੀਂ ਪੱਕੇ ਤੌਰ ਤੇ ਜਾਮ ਕਰਕੇ ਸਾਰਾ ਮੁਹੱਲਾ ਦੌਲਤਪੁਰ, ਮੱਲੂ ਮਾਜਰਾ, ਬੱਲਮਗੜ੍ਹ, ਜਾਤੀ ਮਾਜਰਾ, ਜਿੰਨੇ ਪਿੰਡਾਂ ਦਾ ਰਾਹ ਹੈ, ਸਾਰੇ ਪਿੰਡਾਂ ਦੇ ਪਿੰਡ ਅਸੀਂ ਇੱਥੇ ਸੜਕ ਰੋਕ ਕੇ ਬੈਠਾਂਗੇ, ਉਦੋਂ ਵੀ ਸੁਣਵਾਈ ਕਰੂਗੀ। ਸੋ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਅੱਜ ਇਹੀ ਅਲਟੀਮੇਟਮ ਦਿੰਦੇ ਆ ਵੀ ਜੇ ਮਹੱਲੇ ਵਾਲਿਆਂ ਦੀ, ਜੇ ਇਲਾਕੇ ਵਾਲਿਆਂ ਦੀ ਸੁਣਵਾਈ ਨਾ ਹੋਈ ਤਾਂ ਇਹ ਸੰਘਰਸ਼ ਅਸੀਂ ਹੋਰ ਤਿੱਖਾ ਕਰਾਂਗੇ, ਜਿਹਦੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦੀ ਹੋਊ।
ਨੇ ਉਸ ਬਾਰੇ ਕੀ ਕਹਿਣਾ?
ਹਾਂ, ਜਿਹੜਾ ਬੱਚਿਆਂ ਦਾ ਸਕੂਲ ਹੈ, ਤੁਸੀਂ ਦੇਖਿਆ ਹੀ ਹੈ ਬੱਚੇ ਕਿਵੇਂ ਕਿੰਨੇ ਔਖੇ ਹੋ ਕੇ ਗਏ ਨੇਗੇ। ਇੱਕ ਤਾਂ ਸਾਧਨ ਹੁੰਦਾ, ਬੱਚਾ ਬੱਸ ਰਾਹੀਂ ਚਲਾ ਜਾਂਦਾ, ਉਹਦਾ ਪਤਾ ਨਹੀਂ ਲੱਗਦਾ। ਦੂਸਰੀ ਗੱਲ, ਅਸੀਂ ਧੰਨਵਾਦ ਕਰਦੇ ਹਾਂ ਸਾਡੇ ਬਾਬਾ ਬੰਸਰੀ ਵਾਲੇ ਨੂੰ, ਉਹਨਾਂ ਨੇ ਗ੍ਰਾਂਟ ਦਿੱਤੀ ਹੈ, ਪਰ ਗ੍ਰਾਂਟ ਇੱਕ ਉਹਦੇ ਵਾਸਤੇ ਦਿੱਤੀ ਸ਼ੈੱਡ ਵਾਸਤੇ। ਜਿਹੜੀ ਆ ਸੜਕ ਹੈ, ਜਿਹੜੇ ਸ਼ਰਧਾਲੂ ਨੇ ਮੱਥਾ ਟੇਕਣ ਆਉਣਾ ਹੈ ਤਾਂ ਉਹ ਸ਼ੈੱਡ ਤੇ ਜਾਂ ਬਾਬੇ ਦੇ ਜਾਊਗਾ ਕਿਵੇਂ? ਉਹ ਆ ਪਾਣੀ ਵਿੱਚ ਦੀ ਜਾਊਗਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਜਿਹੜਾ ਬੰਦਾ ਗ੍ਰਾਂਟ ਇਸ਼ੂ ਕਰਾਉਂਦਾ ਉਹ ਆ ਵੀ ਦੱਸੇ ਵੀ ਜਿਹੜਾ ਸ਼ਰਧਾਲੂ ਉਰੋਂ ਦੀ ਲੰਘ ਕੇ ਜਾਊ, ਉਹਨੂੰ ਜਾਣ ਦਾ ਰਸਤਾ ਵੀ ਪੱਕਾ ਹੋਣਾ ਚਾਹੀਦਾ ਹੈਗਾ। ਸੋ ਧਾਰਮਿਕ ਸਥਾਨ ਤੇ ਸਕੂਲ ਹੋਣ ਦੇ ਨਾਤੇ ਸਰਕਾਰ ਨੂੰ ਇਹ ਮੰਗ ਵੱਲ ਪੂਰਾ ਧਿਆਨ ਦੇਣਾ ਚਾਹੀਦਾ, ਜਿਹੜੇ ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ, ਸੜਕ ਤਾਂ ਪੱਕੀ ਕਰਨੀ ਚਾਹੀਦੀ ਹੈ ਜੇ ਸਾਈਡਾਂ ਤੇ ਜਿਹੜਾ ਪਾਣੀ ਦਾ ਨਿਕਾਸ ਸੀਵਰੇਜ ਪੈਣਾ ਚਾਹੀਦਾ।
ਇਹ ਧਰਨਾ ਦੇ ਰਹੇ ਆ। ਭਗਵੰਤ ਕਹਿੰਦਾ ਮੇਰੇ ਪੇਕੇ ਨੇ ਉਰੇ। ਹਾਂ, ਕਹਿੰਦਾ ਮੈਂ ਦੇਖ ਲੈ ਅੱਛੇ ਉਨਾ ਬਣਾਤਾ ਧੂਰੀ ਦਾ। ਹਾਂ, ਆਹ ਦੇਖ ਗੋਤੇ ਖਾ ਖਾ ਨਿਕਲਦੇ ਆ ਅਸੀਂ ਇੱਥੇ। ਹਾਂ ਦੇਖ, ਹੈਂ ਸਾਡੀ ਕੋਈ ਨਹੀਂ ਸੁਣਦਾ। ਇੱਕ ਛੋਟਾ ਭਗਵੰਤ ਮਾਨ ਹੈ, ਉਹ ਵੀ ਨਹੀਂ ਸੁਣਦਾ, ਨਾ ਬੜਾ ਸੁੱਟੇ ਨਾ ਸੁਣ ਛੋਟਾ ਸੁਣੇ, ਸਾਡੀ ਕੋਈ ਵੀ ਨਹੀਂ ਸੁਣਦਾ। ਕਿੱਧਰ ਨੂੰ ਜਾਈਏ? ਤਿੰਨ ਵਾਰ ਗਿਰ ਗਈ ਮੈਂ ਇੱਥੇ ਚੜੇ ਚ। ਹੈਂ ਦੱਸ, ਉਹਦੇ ਮੁਰਦਾਬਾਦ ਦੇ ਬੁਲਾਵਾਂਗੇ, ਹੋਰ ਕੀ ਕਰਾਂਗੇ? ਫਿਰ ਡਰਾ ਦਿੰਦੇ ਨੇ, ਕਹਿੰਦੇ ਨੇ ਤੁਹਾਨੂੰ ਫੜ ਕੇ ਲੈ ਜਾਂਗੇ। ਕਿੱਧਰ ਨੂੰ ਜਾਈਏ ਬੋਲੋ? ਹੈਂ ਦੱਸੋ ਹੁਣ ਕਿੱਧਰ ਨੂੰ ਜਾਈਏ, ਕਿਹੜੇ ਖਾਤੇ 'ਚ ਗਿਰੀਏ? ਇੱਥੇ ਗਾਰੇ 'ਚ ਖੜੇ ਆ, ਖੂਹ 'ਚ।
ਕਿੰਨੇ ਚਿਰ ਤੋਂ ਬੇਬੇ ਇਹ ਪ੍ਰੋਬਲਮ ਕਿੰਨੇ ਚਿਰ ਦੀ ਹੈ?
ਹੈਂ ਇਹ ਇਹ ਤਾਂ ਪੰਜ ਛੇ ਸਾਲ ਹੋ ਗਏ ਜਿੱਦਾਂ ਦਾ ਜਿੱਤਿਆ, ਚਾਰ ਤਿੰਨ ਚਾਰ ਸਾਲ ਹੋ ਗਏ ਉਦੋਂ ਦਾ ਹੀ ਹੈ। ਜਿੱਦਾਂ ਦਾ ਜਿੱਤਿਆ ਉਦੋਂ ਦਾ ਹੀ ਇਹ ਗੰਦ ਖਾਨਾ। ਹੈਂ ਕੋਈ ਨਹੀਂ ਆਉਂਦਾ, ਆ ਕੇ ਪਿਲਸਣ ਜੀ ਮਾਰ ਕੇ ਭੱਜ ਜਾਂਦੇ ਨੇ, ਜਦੇ ਜਦੇ ਭੱਜ ਜਾਂਦੇ ਨੇ।
ਕੋਈ ਆਇਆ ਕੋਈ ਆਇਆ ਨਹੀਂ ਠੀਕ ਕਰਨ? ਕੀ ਮੰਗ ਕਰਦੇ ਹੋ ਤੁਸੀਂ?
ਹੈਂ ਅਸੀਂ ਕਹਿੰਦੇ ਆ ਵੀ ਆਹ ਸਾਡਾ ਹੱਲ ਕਰੇ ਪਾਣੀ ਦਾ, ਸਾਡੇ ਲੰਘਣ ਦਾ ਟੋਏ ਪਏ ਪਏ ਨੇ ਵੀਰ, ਆਹ ਹੱਲ ਕਰੇ। ਹੈਂ ਦੱਸ, ਆਓ ਉੱਥੇ ਹੀ ਸੜਕਾਂ ਟੁੱਟੀਆਂ ਪਈਆਂ ਨੇ, ਗੋਤੇ ਖਾ ਖਾ ਨਿਕਲਦੇ ਹਾਂ ਅਸੀਂ। ਬੋਲ ਕੀ ਕਰੀਏ, ਕਿੱਧਰ ਨੂੰ ਜਾਈਏ? ਹਾਂ।
ਰੋਸ ਪ੍ਰਦਰਸ਼ਨ ਦਾ ਸਾਡਾ ਇਹ ਹੈ ਜੀ, ਜਿਵੇਂ ਹੁਣ ਅਸੀਂ ਟਰੱਕ ਲੈ ਕੇ ਲੰਘਦੇ ਹਾਂ, ਇੱਥੋਂ ਸਾਨੂੰ ਬਹੁਤ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਡੂੰਘੇ ਡੂੰਘੇ ਖੱਡੇ ਨੇ, ਐ ਨਹੀਂ ਪਤਾ ਗੱਡੀ ਦਾ ਕੀ ਨੁਕਸਾਨ ਹੋ ਜੇ, ਵਿੱਚ ਕੋਈ ਚੱਕਾ ਨਿਕਲ ਜੇ। ਨੰਬਰ ਦੋ ਤੇ ਜਿਵੇਂ ਹੁਣ ਕੋਈ ਸਕੂਲ ਵਾਲੇ ਬੱਚੇ ਬਰੋਬਰ ਦੀ ਲੰਘਦੇ ਨੇ, ਅਸੀਂ ਇੱਧਰੋਂ ਟਰੱਕ ਜਾਂ ਕੋਈ ਟਰਾਂਸਪੋਰਟ ਦਾ ਕੋਈ ਵੀ ਵਹੀਕਲ ਲੈ ਕੇ ਲੰਘਦਾ ਬੰਦਾ, ਤਾਂ ਬੱਚਿਆਂ ਦੇ ਉੱਪਰ ਛਿੱਟੇ ਵੀ ਪੈਂਦੇ ਨੇ। ਬੱਚੇ ਸਕੂਲ ਜਾਣ ਕਿ ਕੱਪੜੇ ਧਵਾਉਣ ਕਿ ਜਾਂ ਕੀਚੜ ਨਾਲ ਲਿਬੜਨ, ਕੀ ਕਰਨੇ? ਤਾਂ ਬਹੁਤ ਵੱਡਾ ਮਤਲਬ ਕੀ ਇਹ ਘਾਟੇ ਦਾ ਬਣ ਜਾ ਜੀ। ਪੰਜਾਬ ਸਰਕਾਰ ਇੱਧਰ ਜਲਦੀ ਗੌਰ ਕਰੇ ਸਾਡੇ ਕਨੀ, ਤਾਂ ਕਿ ਆਉਣ ਜਾਣ ਵਾਲੇ ਰਾਹੀਆਂ ਨੂੰ ਕੋਈ ਸਮੱਸਿਆ ਨਾ ਪੈਦਾ ਹੋਵੇ।
ਕਿੰਨੇ ਕੁ ਚਿਰ ਤੋਂ ਸਮੱਸਿਆ ਇਹ?
ਇਹ ਤਾਂ ਸਮੱਸਿਆ ਸਾਡੀ ਤਕਰੀਬਨ ਤਿੰਨ ਕੁ ਸਾਲ ਤੋਂ ਤਾਂ ਲਗਭਗ ਹੈ ਜੀ। ਮਤਲਬ ਖੱਡੇ ਬਹੁਤ ਵੱਡੇ ਵੱਡੇ ਬਣੇ ਪਏ ਨੇ, ਬਹੁਤ ਤੁਸੀਂ ਦੇਖੀ ਹੋਣਾ ਵੀਡੀਓ 'ਚ, ਬਹੁਤ ਲੰਘਣਾ ਮੁਸ਼ਕਲ ਆ ਬੱਚਿਆਂ ਦਾ। ਇਹ ਸਾਨੂੰ ਮਤਲਬ ਜਲਦੀ ਤੋਂ ਜਲਦੀ ਇਹਦਾ ਸੁਧਾਰ ਹੋਣਾ ਚਾਹੀਦਾ ਜੀ। ਧੰਨਵਾਦ।
ਢਿੱਲੋਂ ਸਾਹਿਬ, ਅੱਜ ਦੌਲਤਪੁਰਾ ਰੋਡ ਨੂੰ ਲੈ ਕੇ ਲੋਕਾਂ ਨੇ ਪ੍ਰੋਟੈਸਟ ਕੀਤਾ ਵੀ ਸੜਕ ਟੁੱਟੀ ਹੋਈ ਹੈ, ਲੰਬੇ ਸਮੇਂ ਤੋਂ ਕੋਈ ਹੱਲ ਨਹੀਂ ਹੋ ਰਿਹਾ, ਕੀ ਕਹੋਗੇ?
ਸਰ, ਉਹ ਸੜਕ ਦਾ ਟੈਂਡਰ ਲੱਗ ਚੁੱਕਿਆ ਔਰ ਸੱਤ ਤੋਂ ਦਸ ਦਿਨਾਂ ਦੇ ਵਿੱਚ ਵਿੱਚ ਉਹਦਾ ਕੰਮ ਸਟਾਰਟ ਹੋ ਜਾਊਗਾ। ਉਹ ਪਲਾਨ ਰੋਡ ਡਿਕਲੇਅਰ ਕਰੀ ਵੀ ਸੀ, ਥੋੜ੍ਹਾ ਜਿਹਾ ਫੰਡ ਆਉਣ ਦੇ ਵਿੱਚ ਦੇਰੀ ਹੋ ਗਈ ਹੈ, ਪਰ ਹੁਣ ਸਾਰਾ ਕੁਝ ਹੋ ਕੇ ਉਹਦੀ ਟੈਕਨੀਕਲ ਵੀ ਖੁੱਲ੍ਹ ਗਈ ਹੈ, ਫਾਈਨੈਂਸ਼ੀਅਲ ਬਿਡ ਵੀ ਖੁੱਲ੍ਹ ਗਈ ਹੈ ਅਤੇ ਇੱਕ ਹਫ਼ਤੇ ਤੋਂ ਲੈ ਕੇ ਦਸ ਦਿਨਾਂ ਦੇ ਵਿੱਚ ਵਿੱਚ ਉਹਦਾ ਕੰਮ ਚਾਲੂ ਕਰਵਾ ਦਿਆਂਗੇ। ਔਰ ਕਈ ਵਾਰੀ ਦੇਰੀ ਤਾਂ ਹੋ ਜਾਂਦੀ ਹੈ, ਪਰ ਉਹ ਤੋਂ ਬਾਅਦ ਲੋਕ ਕੰਮ ਵੀ ਦੇਖਣਗੇ ਉੱਥੇ, ਕਿਉਂਕਿ ਉਹ ਪਲਾਨ ਰੋਡ ਹੈ ਜਿਹੜੀ, ਉਹਦੇ 'ਚ ਕੋਈ ਸੈਂਟਰ ਦਾ ਸ਼ੇਅਰ ਹੁੰਦਾ, ਕੁਛ ਆਪਣਾ ਸ਼ੇਅਰ ਹੁੰਦਾ ਅਤੇ ਵਧੀਆ ਸੜਕ ਹੁੰਦੀ ਆ ਉਹ। ਔਰ ਆਮ ਤੌਰ 'ਤੇ ਜਿਵੇਂ ਬੜੀਆਂ ਸੜਕਾਂ ਬਣਾਈਆਂ ਵੀਆਂ ਨੇ, ਔਰ ਉਸ ਤੋਂ ਬਾਅਦ ਲੋਕਾਂ ਦਾ ਨਰਕ ਉਹ ਲੋਕ ਆਪ ਆਸ਼ਿਸ਼ ਕਰਨਗੇ ਜਿਹੜੇ ਧਰਨਾ ਲਾਉਂਦੇ ਆ। ਤੁਹਾਡੇ ਸਾਹਮਣੇ ਬਹੁਤ ਵਧੀਆ ਸੜਕ ਬਣਾਉਣ ਜਾ ਰਹੇ ਹਾਂ ਉੱਥੇ।
ਸਰ, ਉਨੀ ਕੁ ਜਗ੍ਹਾ ਦੇ ਉੱਤੇ ਇੱਕ ਪਾਣੀ ਦੀ ਨਿਕਾਸੀ ਬਿਲਕੁਲ ਨਹੀਂ ਹੈਗੀ, ਇਹ ਸੜਕ ਫੇਰ ਵੀ ਟੁੱਟ ਸਕਦੀ ਹੈ ਦੁਬਾਰਾ।
ਉਹਦੇ ਪਾਣੀ ਦੀ ਨਿਕਾਸੀ ਦਾ ਵੀ ਨਾਲ ਹੁੰਦੇ ਕਰਾਂਗੇ ਜੀ। ਜਦੋਂ ਉਹ ਸੜਕ ਬਣਾਵਾਂਗੇ, ਉਹਦੀ ਨਿਕਾਸੀ ਦਾ ਵੀ ਨਾਲ ਹੁੰਦੇ ਕਰਕੇ ਆਪਾਂ ਅੱਗੇ ਸੇਮ ਨਾਲਾ ਹੈਗਾ, ਸੇਮ ਨਾਲੇ 'ਚ ਲੈ ਲਾਂਗੇ।